ਜਿੰਨੇ ਵੱਡੇ ਸੁਪਨੇ ਹੁੰਦੇ ਨੇ, ਉਨੀ ਵੱਡੀ ਤਕਲੀਫ ਹੁੰਦੀ ਹੈ ਤੇ ਜਿੰਨੀ ਵੱਡੀ ਤਕਲੀਫ ਹੁੰਦੀ ਹੈ, ਉਸ ਤੋਂ ਦੁੱਗਣੀ ਵੱਡੀ ਕਾਮਯਾਬੀ ਹੁੰਦੀ ਹੈ। ਸਤਿ ਸ਼੍ਰੀ ਅਕਾਲ। gandhisir dot com ਇੱਕ ਹੋਰ ਵੱਡੀ ਕਾਮਯਾਬੀ ਲੈ ਕੇ ਆਏ ਨੇ, ਜਿਹਦੇ ਵਿੱਚ ਸਾਡੇ ਨੌਂ Canada visa ਆਏ। ਇੱਕ ਹੋਰ ਕਾਮਯਾਬੀ ਦੀ ਵੱਡੀ ਮਿਸਾਲ, ਇੱਕ ਪੂਰੀ ਦੀ ਪੂਰੀ ਫੈਮਿਲੀ ਵਿਜ਼ਟਰ ਵੀਜ਼ੇ ਤੋਂ ਦੋ ਤਿੰਨ ਵਾਰ ਰਿਫਿਊਜ਼ਡ ਸੀ ਫਰੋਮ ਅਨਦਰ ਏਜੰਟ। ਉਹ ਸਾਡੇ ਕੋਲ ਆਏ ਆਪਣੀ ਪ੍ਰੋਬਲਮ ਲੈ ਕੇ। ਸਾਡੇ ਮਾਸਟਰ ਟੀਮ ਦੇ ਨਾਲ ਉਹਨਾਂ ਨੇ ਕੰਸਲਟ ਕੀਤਾ ਤੇ ਉਹਨਾਂ ਦਾ ਫਸਟ ਅਟੈਂਪਟ ਦੇ ਵਿੱਚ ਹੀ ਵੀਜ਼ਾ ਆ ਗਿਆ ਪੂਰੀ ਫੈਮਿਲੀ ਦਾ। ਇੰਨਾ ਹੀ ਨਹੀਂ, ਇੱਕ ਵੀਜ਼ਾ ਸਾਡਾ ਹੋਰ ਆਇਆ, ਜੋ ਸਾਡਾ ਕੈਂਡੀਡੇਟ ਸੀ ਉਸਦਾ ਇਨਵੀਟੇਸ਼ਨ ਉਸਦੇ ਦੂਰ ਦੇ ਕਜ਼ਨ ਤੋਂ ਮੰਗਵਾਇਆ ਸੀ, ਨਾ ਹੀ ਤਾਂ ਉਹਦਾ ਕੋਈ ਸਿਬਲਿੰਗ ਸੀ ਔਰ ਨਾ ਹੀ ਉਸਦੇ ਪੇਰੈਂਟਸ ਨੇ ਉਸਨੂੰ ਇਨਵਾਈਟ ਕਰਿਆ, ਔਰ ਫਸਟ ਅਟੈਂਪਟ ਦੇ ਵਿੱਚ ਹੀ ਉਸਦਾ ਵੀਜ਼ਾ ਆ ਗਿਆ। ਇੱਕ ਵੀਜ਼ਾ ਆਪਣਾ ਹੋਰ ਆਇਆ ਹੈ, ਜਿਸ ਦੇ ਵਿੱਚ ਕੀ ਸੀ, ਉਸਦੀ ਜੋ ਵਿਜ਼ਟਰ ਫਾਈਲ ਸੀ ਉਹ ਟੂ ਟਾਈਮਸ ਰਿਫਿਊਜ਼ਡ ਸੀ, ਤਾਂ ਉਸਦੀ ਪ੍ਰੋਬਲਮ ਆ ਰਹੀ ਸੀ ਫੰਡਸ ਦੇ ਵਿੱਚ ਔਰ ਜੋ ਵੀ ਉਸਦੇ ਇਨਕਮ ਸੋਰਸਸ ਸ਼ੋ ਕਰ ਰਹੇ ਸੀ ਉਸ ਦੇ ਵਿੱਚ। ਤਾਂ ਉਸਨੇ ਆਪਣੇ ਕੋਲੋਂ ਫਾਈਲ ਅਪਲਾਈ ਕਰੀ, ਉਸਦਾ ਤਾਂ ਜੋ ਵੀ ਪ੍ਰੋਬਲਮ ਆ ਰਹੀ ਸੀ ਫਾਈਲ ਦੇ ਵਿੱਚ, ਸੋਰਸਸ ਨੂੰ ਲੈ ਕੇ, ਫੰਡਸ ਨੂੰ ਲੈ ਕੇ, ਇਨਕਮ ਸੋਰਸਸ ਨੂੰ ਲੈ ਕੇ, ਉਹਨੂੰ ਪ੍ਰੋਪਰਲੀ ਕਲੀਅਰ ਕਰਕੇ, ਅੱਛੇ ਤਰੀਕੇ ਨਾਲ ਜਸਟੀਫਿਕੇਸ਼ਨ ਦੇ ਕੇ ਵਿਦਇਨ ten to fifteen days ਉਸਦਾ ਵਿਜ਼ਟਰ ਵੀਜ਼ਾ ਆ ਗਿਆ। ਜੇ ਤੁਸੀਂ ਵੀ ਨੈਕਸਟ ਹੋਣਾ ਚਾਹੁੰਦੇ ਹੋ ਔਰ ਖੁਸ਼ੀਆਂ ਪਾਉਣਾ ਚਾਹੁੰਦੇ ਹੋ, ਤਾਂ ਅੱਜ ਹੀ ਆਓ gandhisir dot com ਤੇ ਕਰੋ ਅਪਲਾਈ ਵਿਜ਼ਟਰ ਵੀਜ਼ਾ। ਐਵੇਂ ਦੀਆਂ ਹੋਰ ਸਕਸੈਸ ਸਟੋਰੀਜ਼ ਸੁਣਨ ਦੇ ਲਈ ਔਰ ਦੇਖਣ ਦੇ ਲਈ ਇੰਸਟਾਗ੍ਰਾਮ ਪੇਜ, ਫੇਸਬੁੱਕ ਪੇਜ ਔਰ YouTube page ਨੂੰ ਫੋਲੋ।